ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਦੇ ਭਾਗ 13ਵੇਂ ਬਾਰੇ। ਸੋ ਭਾਗ 12ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਅਫਸਰ ਹੁੰਦੇ ਨੇ ਪੁਲਿਸ ਦੇ, ਉਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਵੀ ਚੰਡੀਗੜ੍ਹ ਦੀ ਗੁਪਤ ਮੀਟਿੰਗ ਤੋਂ ਵਾਪਸ ਆਉਣ ਸਾਰ ਗੱਦਾਰ ਜ਼ਾਲਮ ਨੇ ਆਪਣੀ ਬਣਾਈ ਹੋਈ ਜ਼ਾਲਮ ਸੈਨਾ ਨੂੰ ਹੋਰ ਵਧੇਰੇ ਕਾਰਜਸ਼ੀਲ ਕੀਤਾ, ਜਿਹਦੇ ਵਿੱਚ ਆਪਣੇ ਮੁਖਬਰ ਇਲਾਕੇ ਦੇ ਲਟੇਰੇ, ਬਲਾਤਕਾਰੀ, ਬੇਰਹਿਮ, ਨਿਰਦਈ ਲੋਕ ਭਰਤੀ ਕੀਤੇ ਹੋਏ ਸਨ। ਰਾਮ ਦੱਤਾ ਕਾਲਾ ਭਕਾਨਾ ਨੇ ਆਪਣੇ ਨਾਲ ਹੋਰ 4 ਨਰਕਧਾਰੀ ਪੁਲਸੀਏ ਮਿਲਾਏ, ਜਿਹੜੇ ਅਸਲ ਦਰਜੇ ਦੇ ਹਰ ਪੱਖੋਂ ਘਟੀਆ ਸਨ। ਉਹਨਾਂ ਦੇ ਕੇਸ ਦਾੜੇ ਰਖਵਾ ਕੇ ਸਿੰਘਾਂ ਵਾਂਗੂ ਪੇਖਧਾਰੀ ਬਣਾ ਲਏ। ਜਲੰਧਰ ਜ਼ਿਲ੍ਹੇ 'ਚ ਆਪਣਾ ਜਥਾ ਬਣਾ ਕੇ ਧਰਮ ਪ੍ਰਚਾਰ ਦਾ ਬਹਾਨਾ ਬਣਾ ਕੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਜਾ ਕੇ ਅੰਮ੍ਰਿਤਧਾਰੀ ਸਿੰਘਾਂ ਦੀਆਂ ਲਿਸਟਾਂ ਬਣਾ ਕੇ ਸਿੰਘਾਂ ਨੂੰ ਗੋਲੀਆਂ ਦਾ ਸ਼ਿਕਾਰ ਬਣਾਉਣਾ ਸ਼ੁਰੂ ਕੀਤਾ। ਉਹਨਾਂ ਨੇ ਰੋਜ਼ਾਨਾ ਨਹਿਰਾਂ ਨਾਲਿਆਂ ਦੇ ਪੁਲਾਂ ਤੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਨਾ ਸ਼ੁਰੂ ਕਰ ਦਿੱਤਾ। ਬੇਗੁਨਾਹ ਸਿੰਘਾਂ ਨੂੰ, ਬੀਬੀਆਂ ਨੂੰ ਘਰਾਂ 'ਚੋਂ, ਖੇਤਾਂ ਵਿੱਚੋਂ, ਸਕੂਲਾਂ ਵਿੱਚੋਂ, ਕਾਲਜਾਂ ਵਿੱਚੋਂ ਚੁੱਕ ਚੁੱਕ ਕੇ ਥਾਣਿਆਂ ਤੇ ਲਿਜਾ ਕੇ ਅਣਮਨੁੱਖੀ ਤਸ਼ੱਦਦ ਢਾਉਣੇ ਸ਼ੁਰੂ ਕੀਤੇ। ਐਸਐਸਪੀ ਗੱਦਾਰ ਜ਼ਾਲਮ, SSP Kuchalon, DSP Gundal, DSP Pashauri, inspector Kala Bhakana, inspector Ramcharan Kunda, ਥਾਣੇਦਾਰ ਨੰਗ, ਡੀਐਸਪੀ ਡੱਬੂ ਵਗੈਰਾ ਨੇ ਮਿਲ ਕੇ 10-12 ਪੁਲਿਸ ਮੁਲਾਜ਼ਮਾਂ ਦੇ ਬਲੈਕ ਕੈਟਸ ਤੋਂ ਪਰਿਵਾਰ ਮਰਵਾ ਕੇ ਬੱਬਰ ਖਾਲਸਾ ਕਮਾਂਡੋ ਫੋਰਸ ਤੇ ਲਿਬਰੇਸ਼ਨ ਫੋਰਸ ਦੇ ਨਾਂ ਤੇ ਜ਼ਿੰਮੇਵਾਰੀ ਲੈ ਲਈ। ਇਸ ਕਤਲੇਆਮ ਦੀਆਂ ਜੁਝਾਰੂ ਵੀਰਾਂ ਦੇ ਨਾਂ ਉੱਤੇ ਅਖਬਾਰਾਂ 'ਚ ਖਬਰਾਂ ਆਉਣ ਲੱਗ ਪਈਆਂ। ਪੁਲਿਸ ਮੁਲਾਜ਼ਮਾਂ ਵਿੱਚ ਹਫੜਾ ਤਫੜੀ ਮਚ ਗਈ। ਜੁਝਾਰੂ ਸਿੰਘ ਵੀ ਆਪਸੀ ਤਾਲਮੇਲ ਨਾ ਹੋਣ ਕਾਰਨ ਇਸ ਦੀ ਇਨਕੁਆਇਰੀ ਕਰਨ ਲੱਗੇ, ਪਰ ਇਸ ਲਈ ਲੰਬੇ ਸਮੇਂ ਦੀ ਲੋੜ ਸੀ। ਅਖਬਾਰਾਂ 'ਚ ਜੇ ਸਿੰਘ ਖੰਡਨ ਕਰਦੇ ਤਾਂ ਦੂਜੇ ਨਾਂ ਤੇ ਇਸ ਦੀ ਤਾਇਦ ਕਰ ਦਿੱਤੀ ਜਾਂਦੀ। ਗੁੱਸੇ ਵਿੱਚ ਆਏ ਭੜਕੇ ਹੋਏ ਪੁਲਿਸ ਮੁਲਾਜ਼ਮਾਂ ਨੇ ਬੇਗੁਨਾਹਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਪੁਲਿਸ ਦੇ ਛੋਟੇ ਮੁਲਾਜ਼ਮਾਂ ਨੂੰ ਜਨਤਾ ਵਿਰੁੱਧ ਭੜਕੇ ਵੇਖ ਕੇ ਸਾਰੇ ਪੁਲਿਸ ਅਫਸਰ ਖੁਸ਼ੀਆਂ ਮਨਾਉਣ ਲੱਗ ਪਏ। ਹੁਣ ਉਹਨਾਂ ਨੂੰ ਕਿਸੇ ਮੁਲਾਜ਼ਮ ਨੂੰ ਆਰਡਰ ਦੇਣ ਦੀ ਲੋੜ ਨਹੀਂ ਸੀਗੀ। ਸਿਪਾਹੀ, ਹੌਲਦਾਰ, ਏਐਸਆਈ, ਥਾਣੇਦਾਰ ਸਭ ਮਿਲ ਕੇ ਪੰਜਾਬ ਦੀ ਸਿੱਖ ਜਨਤਾ ਉੱਤੇ ਬੇਤਹਾਸ਼ਾ ਜ਼ੁਲਮ ਕਰਨ ਲੱਗ ਪਏ। ਐਸਐਸਪੀ ਕਚਾਲੋ ਨੇ ਆਪਣੇ ਜ਼ਿਲ੍ਹੇ ਦੇ ਸਾਰੇ ਥਾਣੇਦਾਰਾਂ ਨੂੰ ਹੁਕਮ ਦੇ ਦਿੱਤਾ, ਹਰ ਥਾਣੇ ਵਿੱਚ ਹਰ ਰੋਜ਼ ਸਿੱਖ ਦੀ ਇੱਕ ਲਾਸ਼ ਆਉਣੀ ਜ਼ਰੂਰੀ ਹੈ। ਸੱਚੇ ਸੁੱਚੇ ਪੁਲਿਸ ਅਫਸਰਾਂ ਦੀ ਮਹਿਕਮੇ ਵਿੱਚ ਕਦਰ ਘਟ ਗਈ ਸੀ। ਜੁਝਾਰੂ ਸਿੰਘਾਂ ਨਾਲ ਪੰਜਾਬ ਪੁਲਿਸ ਨੀਮ ਫੌਜੀ ਬਲ ਮੁਕਾਬਲੇ ਕਰਨ ਲੱਗ ਪਏ। ਕੁਰਸੀ ਦੇ ਭੁੱਖਿਆਂ ਦੀ ਭੈੜੀ ਕਰਤੂਤ ਸਦਕਾ ਭਰਾ ਤੋਂ ਭਰਾ ਕਤਲ ਹੋਣ ਲੱਗ ਪਏ। ਘਰਾਂ ਵਿੱਚ ਆਰਾਮ ਦੀ ਜ਼ਿੰਦਗੀ ਬਸਰ ਕਰਦੇ ਸਿੰਘਾਂ ਨੇ ਸਰਕਾਰੀ ਜ਼ਬਰ ਤੋਂ ਤੰਗ ਆ ਕੇ ਆਪਣੀ ਇੱਜ਼ਤ ਆਬਰੂ ਬਚਾਉਣ ਲਈ ਅਸਾਲਟਾਂ ਚੁੱਕ ਲਈਆਂ। ਪੰਜਾਬ ਵਿੱਚ ਹਰ ਕੋਨੇ-ਕੋਨੇ ਉੱਤੇ ਫੌਜ ਅਤੇ ਪੁਲਿਸ ਲੱਗ ਗਈ। ਬਹੁਤੇ ਜੁਝਾਰੂ ਸਿੰਘ ਪੰਜਾਬ ਛੱਡ ਕੇ ਯੂਪੀ, ਐਮਪੀ, ਰਾਜਸਥਾਨ ਨੂੰ ਨਿਕਲ ਗਏ। ਰਛਪਾਲ ਸਿੰਘ ਵੀ ਘਰ ਛੱਡ ਕੇ ਜਥੇਬੰਦੀ ਨਾਲ ਰਹਿਣ ਲੱਗ ਪਿਆ। ਨੈਬ ਸਿੰਘ ਗਿੱਲ ਨਾਲ ਮਿਲ ਕੇ ਬੱਬਰ ਖਾਲਸਾ ਜਥੇਬੰਦੀ ਦਾ ਸਿਪਾਹੀ ਬਣ ਗਿਆ। ਹੁਣ ਉਹ ਮੱਖਣ ਚੰਦ ਬੇਗੂ ਦੀ ਮੁਖਬਰੀ ਤੇ ਰਛਪਾਲ ਸਿੰਘ ਦੋ ਹੋਰ ਸਾਥੀਆਂ ਸਮੇਤ ਘਿਰ ਗਿਆ।
2 ਘੰਟੇ ਚੱਲੇ ਮੁਕਾਬਲੇ ਵਿੱਚ 7 CRPF ਅਤੇ 5 punjab ਪੁਲਿਸ ਮੁਲਾਜ਼ਮਾਂ ਨੂੰ ਮਾਰ ਕੇ ਭਾਈ ਰਛਪਾਲ ਸਿੰਘ ਸ਼ਹੀਦੀ ਜਾਮ ਪੀ ਗਿਆ। ਭਾਈ ਰਛਪਾਲ ਸਿੰਘ ਫੌਜੀ ਦੀ ਜੇਲ੍ਹ ਵਿੱਚੋਂ ਨੰਗ ਥਾਣੇਦਾਰ ਦੇ ਹੱਥ ਡੈਰੀ ਲੱਗ ਗਈ, ਜਿਸ ਵਿੱਚ ਕੈਪਟਨ ਨਵਿੰਦਰਪਾਲ ਸਿੰਘ, ਪਾਲ ਸਿੰਘ ਆਦਮਪੁਰ, ਪ੍ਰਤਾਪ ਸਿੰਘ, ਹਰਬੰਸ ਸਿੰਘ ਕੰਦੂਖੇੜਾ ਅਤੇ ਕਈ ਹੋਰ ਧਰਮੀ ਫੌਜੀਆਂ ਦੇ ਐਡਰੈਸ ਸਨ। ਨੰਗ ਥਾਣੇਦਾਰ ਨੇ ਤੜਕੇ 4 ਵਜੇ ਹੀ ਰਛਪਾਲ ਸਿੰਘ ਦੇ ਪਿਤਾ ਨੂੰ ਅਤੇ ਉਸ ਦੇ ਭਰਾਵਾਂ ਨੂੰ ਜਾ ਚੁੱਕਿਆ। ਰਛਪਾਲ ਸਿੰਘ ਦੀ ਸਿੰਘਣੀ ਉਸ ਦੇ ਹੱਥ ਨਹੀਂ ਆਈ। ਨੰਗ ਨੇ ਫੋਰਸ ਸਮੇਤ 5 ਵਜੇ ਕੈਪਟਨ ਨਵਿੰਦਰਪਾਲ ਸਿੰਘ ਦੇ ਘਰ ਛਾਪਾ ਮਾਰ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਨਵਿੰਦਰਪਾਲ ਸਿੰਘ ਤੇਰਾ ਨਾਂ ਹੈ? ਨੰਗ ਨੇ ਪੁੱਛਿਆ। ਹਾਂ, ਮੈਂ ਹੀ ਹਾਂ, ਕਿਉਂ, ਕੀ ਗੱਲ ਹੈ? ਜਿਪਸੀ ਵਿੱਚ ਬੈਠ, ਗੱਲ ਤੈਨੂੰ ਥਾਣੇ ਜਾ ਕੇ ਦੱਸਾਂਗੇ। ਚਗਲ ਹੌਲਦਾਰ ਨੇ ਮਹਿੰਦੀ ਨਾਲ ਰੰਗੀ ਦਾੜ੍ਹੀ ਖੁਰਕਦਿਆਂ ਕਿਹਾ। ਮਿਸਟਰ, ਤਮੀਜ਼ ਨਾਲ ਬੋਲੋ, I am army captain, you understand? Navinderpal Singh ਨੇ ਅਫਸਰੀ ਰੋਹਬ ਨਾਲ ਹੌਲਦਾਰ ਨੂੰ ਝਿੜਕਦਿਆਂ ਕਿਹਾ, ਕੈਪਟਨ ਸਾਹਿਬ, ਭਾਵੇਂ ਤੁਸੀਂ ਕੁਝ ਵੀ ਹੋ, ਹੁਣ ਤੁਸੀਂ ਸਾਡੇ ਮੁਲਜ਼ਮ ਹੋ, ਸਾਡੀ ਗ੍ਰਿਫਤ ਚੋਂ, you are under arrest. ASI Khajan Singh ਨੇ ਕਿਹਾ। ਨਵਿੰਦਰਪਾਲ ਸਿੰਘ ਨੂੰ ਜਿਪਸੀ ਵਿੱਚ ਬਿਠਾ ਕੇ ਲੱਡਾ ਕੋਠੀ ਲੈ ਗਏ। ਲੱਡਾ ਕੋਠੀ ਸਿੰਘਾਂ ਉੱਤੇ ਤਸ਼ੱਦਦ ਕਰਨ ਲਈ ਮਾਲਵੇ ਦਾ ਕਹਿੰਦੇ ਵੀ ਸਭ ਤੋਂ ਵੱਡਾ ਬੁੱਚੜਖਾਨਾ ਸੀ। ਰਾਤ ਦੇ 10 ਵੱਜ ਚੁੱਕੇ ਸਨ। CI staff ਦਾ SP ਕੇਵਲ ਸੋਹਤਾ ਅਤੇ ਡਿਪਟੀ ਘੁੱਲਾ ਸਿਉਂ ਘਾਰੂ ਕੋਠੀ 'ਚ ਪਹੁੰਚ ਗਏ। ਹੱਥਕੜੀਆਂ ਨਾਲ ਜਕੜ ਕੇ ਥਾਣੇਦਾਰ ਨੰਗ ਨੇ ਨਵਿੰਦਰਪਾਲ ਨੂੰ ਦੋਹਾਂ ਅਫਸਰਾਂ ਦੇ ਪੇਸ਼ ਕੀਤਾ। ਡਿਪਟੀ ਘੁੱਲਾ ਸਿਉਂ ਡਾਬਰਮੈਨ ਕੁੱਤੇ ਵਾਂਗ ਕੈਪਟਨ ਨੂੰ ਭੱਜ ਕੇ ਪਿਆ, ਕਹਿੰਦਾ, ਤੂੰ ਐ ਓਏ ਫੌਜੀ ਕਪਤਾਨ? ਹਾਂ, ਮੈਂ ਆ ਕੈਪਟਨ, ਉਸਨੇ ਨਿਜਕ ਹੋ ਕੇ ਦੱਸਿਆ। ਚੱਕਾਂ ਵਾਲੇ ਰਛਪਾਲ ਨੂੰ ਜਾਣਦਾ ਤੂੰ? ਕਿਹੜਾ ਰਛਪਾਲ? ਰਛਪਾਲ ਫੌਜੀ। ਹਾਂ ਜਾਣਦਾ, ਕਿਉਂ, ਕੀ ਰਿਸ਼ਤੇਦਾਰੀ ਹੈ ਤੇਰੀ? ਮੇਰੀ ਉਸ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੈਗੀ। ਫੇਰ ਤੂੰ ਉਹਨੂੰ ਕਿਵੇਂ ਜਾਣਦਾ ਹੈ? ਮੇਰੀ ਯੂਨਿਟ ਦਾ ਸਿਪਾਹੀ ਰਿਹਾ, ਉਹ ਕੁਝ ਚਿਰ ਮੇਰਾ ਬੈਟਮੈਨ ਵੀ ਰਿਹਾ। ਓ ਆਈ ਸੀ, ਹੁਣ ਉਹ ਕਿੱਥੇ ਹੈ? ਐਸਪੀ ਸੋਤੇ ਨੇ ਲਾਲ ਲਾਲ ਡੇਲੇ ਕੱਢਦਿਆਂ ਪੁੱਛਿਆ। ਉਹ ਆਪਣੇ ਪਿੰਡ ਹੋਵੇਗਾ, ਆਪਣੇ ਘਰ ਹੋਵੇਗਾ, ਹੋਰ ਉਹਨੇ ਕਿੱਥੇ ਹੋਣਾ? ਤਾਂ ਫਿਰ ਤੈਨੂੰ ਉਸ ਬਾਰੇ ਕੋਈ ਪਤਾ ਨਹੀਂ? ਯੈਸ ਸਰ, ਹੁਣ ਮੈਨੂੰ ਉਹ ਕਦੇ ਮਿਲਿਆ ਹੀ ਨਹੀਂ। ਹੁਣ ਤੈਨੂੰ ਉਹ ਕਦੇ ਮਿਲਿਆ ਵੀ ਨਹੀਂ? ਕਿਉਂ ਸਰ, ਇਹ ਕੀ ਗੱਲ? ਉਸਨੇ ਹੈਰਾਨੀ ਨਾਲ ਪੁੱਛਿਆ। ਕੈਪਟਨ, ਤੇਰਾ ਰਛਪਾਲ ਤਾਂ ਮਾਰਿਆ ਗਿਆ ਅੱਜ ਮੌੜਾਂ ਕੋਲ। ਵਾਟ? ਯੈਸ ਕੈਪਟਨ, ਉਹ ਮੁਕਾਬਲੇ 'ਚ ਮਾਰਿਆ ਗਿਆ, ਉਸ ਦੀ ਜੇਬ ਵਿੱਚੋਂ ਆਹ ਡਾਇਰੀ ਨਿਕਲੀ ਹੈ, ਜਿਸ ਵਿੱਚ ਕੁਝ ਤੇਰੇ ਜਿਹੇ ਬਾਗੀਆਂ ਦੇ ਨਾਂ ਨੇ। ਉਹ ਬਾਗੀ ਤੇਰੇ ਕੋਲ ਸ਼ਰਨ ਲੈਂਦੇ ਨੇ। ਰਛਪਾਲ ਵੀ ਤੇਰੇ ਕੋਲ ਆਉਂਦਾ ਰਿਹਾ, ਤੇਰੇ ਕੋਲ ਉਸ ਦੇ ਬਾਕੀ ਐਮੂਨੇਸ਼ਨ ਤੇ ਹਥਿਆਰ ਵੀ ਹੈਗੇ ਨੇ, ਜਿਨ੍ਹਾਂ ਦੇ ਨਾਂ ਇਸ ਡਾਇਰੀ ਵਿੱਚ ਨੇ। ਉਹ ਬਾਗੀ ਵੀ ਫੜਾ ਦੇ, ਨਾਲੇ ਉਹਨਾਂ ਦਾ ਅਸਲਾ ਵੀ ਦੇ ਦੇ, ਤੇ ਨਹੀਂ ਫਿਰ ਵੇਖ ਲੈ ਪੁਲਿਸ ਕੀ ਕਰਦੀ ਹੁੰਦੀ ਹੈ। ਰਛਪਾਲ ਸਿੰਘ ਤੋਂ ਬਿਨਾਂ ਮੈਂ ਕਿਸੇ ਨੂੰ ਨਹੀਂ ਜਾਣਦਾ, ਮੇਰੇ ਕੋਲ ਕੋਈ ਕਿਸੇ ਦਾ ਹਥਿਆਰ ਨਹੀਂ ਅਤੇ ਉਸ ਵਿਚਾਰੇ ਕੋਲ ਕਿਹੜਾ ਹਥਿਆਰ ਹੋਣੇ ਨੇ। ਉਹ ਤਾਂ ਖੇਤੀ ਕਰਨ ਵਾਲਾ ਬੰਦਾ ਸੀ। ਤੁਸੀਂ ਉਸ ਦਰਵੇਸ਼ ਨੂੰ ਨਿਰਦੋਸ਼ ਹੀ ਘਰ ਤੋਂ ਚੁੱਕ ਕੇ ਮਾਰਤਾ ਹੋਣਾ ਸਟਾਰਾਂ ਦੇ ਭੇਖੀਆਂ ਨੇ। ਇਹ ਤਿਲੰਗਾ ਜਿਹਾ ਇਉਂ ਨਹੀਂ ਆਪਾਂ ਨੂੰ ਕੋਈ ਰਾਹ ਦਿੰਦਾ। ਇਹਦੀ ਰੱਸਾ ਪਰੇਡ ਕਰਾਓ, ਘੋਟਾ ਡਰਿੱਲ ਕਰਾਓ, ਕੁਰਸੀ ਪੀਟੀ ਕਰਾਓ। ਪੰਜ ਛੇ ਸਿਪਾਹੀਆਂ ਨੇ ਨਾਲ ਵਾਲੇ ਕਮਰੇ ਵਿੱਚ ਲਿਜਾ ਕੇ ਕੈਪਟਨ ਦੇ ਸਾਰੇ ਕੱਪੜੇ ਉਤਾਰ ਦਿੱਤੇ। ਉਸ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਛੱਤ ਨਾਲ ਪੁੱਠਾ ਲਟਕਾ ਦਿੱਤਾ। ਗਿੱਟਿਆਂ ਕੋਲੋਂ ਲੱਤਾਂ ਬੰਨ੍ਹ ਦਿੱਤੀਆਂ ਗਈਆਂ। ਬੱਝੀਆਂ ਲੱਤਾਂ ਦੇ ਸੰਨ ਵਿੱਚ ਦੀ ਡਾਂਗ ਲੰਘਾ ਕੇ ਦੋ ਸਿਪਾਹੀਆਂ ਨੇ ਡਾਂਗ ਦੇ ਦੋਹਾਂ ਸਿਰਿਆਂ ਉੱਤੇ ਬੈਠ ਕੇ ਡਾਂਗ ਨੂੰ ਥੱਲੇ ਦੱਬ ਲਿਆ।
ਕੈਪਟਨ ਦੇ ਮੋਢਿਆਂ ਦੇ ਜੋੜ ਨਿਕਲ ਗਏ। ਕੈਪਟਨ ਇੱਕ ਵਾਰੀ ਵਾਹਿਗੁਰੂ ਕਹਿ ਕੇ ਬੇਹੋਸ਼ ਹੋ ਗਿਆ। ਬੇਹੋਸ਼ ਨੂੰ ਥੱਲੇ ਉਤਾਰ ਕੇ ਹੋਸ਼ ਵਿੱਚ ਲਿਆਂਦਾ ਗਿਆ। ਸਿਪਾਹੀਆਂ ਦੀ ਸਹਾਇਤਾ ਨਾਲ ਨੰਗ ਨੇ ਉਸਦੇ ਖਿੱਚ ਕੇ ਮੋਢੇ ਚੜ੍ਹਾ ਦਿੱਤੇ। ਮੋਢਿਆਂ ਦੀ ਪੀੜ ਨਾਲ ਉਹ ਫੇਰ ਬੇਹੋਸ਼ ਹੋ ਗਿਆ। ਉਸ ਦੇ ਮੂੰਹ ਤੇ ਠੰਡੇ ਪਾਣੀ ਦੇ ਛਿੱਟੇ ਮਾਰ ਕੇ ਉਸ ਨੂੰ ਫੇਰ ਹੋਸ਼ ਵਿੱਚ ਲਿਆਂਦਾ। ਨੰਗ ਨੇ ਕੈਪਟਨ ਦੀਆਂ ਬਾਹਾਂ ਪਿੱਛੇ ਕੁਰਸੀ ਦੇ ਪਾਵਿਆਂ ਨਾਲ ਨੂੜ ਕੇ ਸਿਪਾਹੀਆਂ ਤੋਂ ਉਸ ਦੇ ਚੱਡੇ ਪੜਵਾ ਦਿੱਤੇ। ਨੰਗ ਨੇ ਉਸ ਦੇ ਪੱਟਾਂ ਉੱਤੇ ਲੱਕੜ ਦਾ ਘੋਟਣਾ ਫੇਰਿਆ। ਹੁਣ ਕੈਪਟਨ ਦੇ ਸਰੀਰ ਦਾ ਪੁਰਜਾ ਪੁਰਜਾ ਹਿਲਾ ਦਿੱਤਾ ਗਿਆ। ਨੰਗ ਤੋਂ ਬਾਅਦ ਸ਼ਿਵਚਰਨ ਬੇਲਣਾ ਆਇਆ, ਜੋ ਸ਼ਰਾਬ ਨਾਲ ਰੱਜਿਆ ਹੋਇਆ ਸੀ। ਆਉਣ ਸਾਰ ਉਸ ਨੇ ਨਿਢਾਲ ਪਏ ਕੈਪਟਨ ਉੱਤੇ ਡਾਂਗਾਂ ਦਾ ਮੀਂਹ ਵਰਾ ਦਿੱਤਾ। ਫਿਰ ਗੁਪਤ ਅੰਗਾਂ ਨੂੰ ਬਿਜਲੀ ਦੇ ਸ਼ਾਟ ਲਾਉਣ ਲੱਗ ਪਿਆ। ਕੈਪਟਨ ਤੋਂ ਹਿੱਲਿਆ ਨਹੀਂ ਸੀ ਜਾ ਰਿਹਾ। ਉਸ ਦਾ ਸਾਰਾ ਸਰੀਰ ਨਕਾਰਾ ਹੋ ਚੁੱਕਿਆ ਸੀ। ਉਹ ਇੱਕ ਜਿੰਦਾ ਲਾਸ਼ ਬਣ ਗਿਆ ਸੀ। ਅਕਾਲ ਪੁਰਖ ਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਰਿਹਾ ਸੀ। ਪ੍ਰਭੂ ਦੇ ਭਾਣੇ ਵਿੱਚ ਉਸ ਦੇ ਹੌਸਲੇ ਬੁਲੰਦ ਸਨ। ਤੇਰੀ ਭੈਣ ਦੀ ਹੁਣ ਵੀ ਨਾ ਕੁਝ ਦੱਸੀਂ, ਨੰਗ ਨੇ ਬਾਹਰ ਨੂੰ ਧੂੰਦਿਆਂ ਕਿਹਾ। ਸਿਪਾਹੀਆਂ ਨੇ ਕੈਪਟਨ ਨੂੰ ਮਰੇ ਪਸ਼ੂ ਵਾਂਗ ਧੂਹ ਕੇ ਐਸਪੀ ਸੋਹਤੇ ਮੂਹਰੇ ਲਿਆ ਸੁੱਟਿਆ। ਕੈਪਟਨ ਵੱਲ ਵੇਖ ਕੇ ਐਸਪੀ ਨੇ ਕਿਹਾ ਵੀ ਕਿਉਂ ਕਪਤਾਨਾ, ਆਈ ਕੁਝ ਅਕਲ ਟਿਕਾਣੇ? ਕੈਪਟਨ ਬਿਨਾਂ ਕੁਝ ਬੋਲੇ ਉਹਨਾਂ ਬੁੱਚੜਾਂ ਵੱਲ ਘੂਰ-ਘੂਰ ਕੇ ਵੇਖਦਾ ਰਿਹਾ। ਡਿਪਟੀ ਘਾਰੂ ਨੇ ਲੰਬੇ ਪਏ ਦੇ ਵੱਖੀ 'ਚ ਠੁੱਡਾ ਮਾਰ ਕੇ ਕਿਹਾ ਵੀ ਹੁਣ ਬੋਲਦਾ ਨਹੀਂ ਓਏ, ਤੂੰ ਸਾਹਿਬ ਕੀ ਪੁੱਛਦਾ ਤੈਨੂੰ? ਉਹ ਤੂੰ ਤੇ ਇਸ ਹਰਾਮ ਦੀ ਔਲਾਦ ਨੇ ਕੀ ਪੁੱਛਣਾ ਮੈਥੋਂ, ਇਹਨੂੰ ਆਪਣਾ ਹੀ ਨਹੀਂ ਪਤਾ ਵੀ ਮੈਂ ਕਿਹਦਾ ਵੀ ਆ। ਤੇਰੀ ਮੈਂ ਤੇਰੇ ਕੋਲੋਂ ਅਸਾਲਟਾਂ ਲੈਣੀਆਂ ਨੇ। ਚੁੱਪ ਕਰਕੇ ਜਿਹੜੇ ਬੰਦਿਆਂ ਦੇ ਨਾਂ ਇਸ ਡਾਇਰੀ ਵਿੱਚ ਨੇ ਉਹ ਬੰਦੇ ਫੜਾ ਦੇ ਅਤੇ ਨਾਲੇ ਅਸਾਲਟਾਂ ਦੇ ਦੇ, ਨਹੀਂ ਫਿਰ ਵੇਖ ਲੈ ਤੈਨੂੰ ਅਜੇ ਟ੍ਰੇਲਰ ਹੀ ਵਿਖਾਇਆ, you understand? SP ਸਾਹਿਬ, ਮੇਰੇ ਕੋਲ ਜੇ ਅਸਾਲਟਾਂ ਹੁੰਦੀਆਂ ਤਾਂ ਆਹ ਲੰਡੂ ਥਾਣੇਦਾਰ ਤਾਂ ਕੀ, ਤੇਰੀ ਫੋਰਸ ਵੀ ਮੇਰੇ ਨੇੜੇ ਨਹੀਂ ਸੀ ਆ ਸਕਦੀ। ਅੱਛਾ ਤਾਂ ਫਿਰ ਇਹ ਗੱਲ ਹੈ। ਯੈਸ ਸਰ, ਤੁਹਾਡਾ ਮੈਸੇਜ ਆਇਆ। ਮੁਨਸ਼ੀ ਨੇ ਸਲੂਟ ਦਿੰਦਿਆਂ ਐਸਪੀ ਨੂੰ ਕਿਹਾ, ਕਿਹਦਾ ਮੈਸੇਜ ਹੈ? ਸਰ, ਡੀਆਈਜੀ ਸਾਹਿਬ ਦਾ ਹੈ। ਇਸ ਨੂੰ ਇੱਕ ਵਾਰੀ ਦੂਸਰੇ ਰੂਮ ਵਿੱਚ ਲੈ ਜਾਓ, ਮੈਂ ਮੈਸੇਜ ਸੁਣ ਲਵਾਂ, ਫੇਰ ਕਰਦੇ ਹਾਂ ਇਹਦੇ ਨਾਲ ਗੱਲ। ਕੈਪਟਨ ਨੂੰ ਸਿਪਾਹੀ ਧੂਹ ਕੇ ਦੂਸਰੇ ਕਮਰੇ ਵਿੱਚ ਲੈ ਗਏ। ਮੁਨਸ਼ੀ ਨੇ ਵਾਇਰਲੈਸ ਸੈੱਟ ਲਿਆ ਕੇ ਐਸਪੀ ਦੇ ਹੱਥ ਵਿੱਚ ਫੜਾ ਦਿੱਤਾ। Hello Charlie 8 over. Jai Hind sir, SP Kewal Sahota over. I am DIG Gagandeep Singh over. ਕੀ ਹੁਕਮ ਹੈ ਸਰ? ਤੇਰੇ ਥਾਣੇਦਾਰ ਨੇ ਬੇਗੇ ਡੱਲੇ ਪਿੰਡ ਤੋਂ ਇੱਕ ਨਵਿੰਦਰਪਾਲ ਸਿੰਘ ਨਾਂ ਦਾ ਫੌਜੀ ਕਪਤਾਨ ਚੁੱਕ ਕੇ ਲਿਆਂਦਾ ਹੈ, ਓਵਰ। Yes sir, over. ਉਹ ਕਪਤਾਨ ਹੁਣ ਕਿੱਥੇ ਹੈ? ਉਹ ਸਰ ਇੱਥੇ ਲੱਡਾ ਕੋਠੀ ਇੰਟਰੋਗੇਸ਼ਨ ਦਫ਼ਤਰ ਵਿੱਚ ਹੈ ਜੀ। ਉਸ ਨੂੰ ਹੁਣੇ ਹੀ ਛੱਡ ਦਿਓ, ਉਸ ਨੂੰ ਕੁਝ ਨਹੀਂ ਕਹਿਣਾ। ਸਰ, ਉਸ ਨੂੰ ਤਾਂ ਇੱਕ ਵਾਰੀ ਇੰਟਰੋਗੇਟ ਕਰ ਦਿੱਤਾ ਗਿਆ। ਜੇਕਰ ਸਰ ਉਸ ਨੂੰ ਹੁਣੇ ਛੱਡ ਦਿੱਤਾ ਤਾਂ ਸਰ ਉਹ ਆਪਣੇ ਮਹਿਕਮੇ ਉੱਤੇ ਕੇਸ ਕਰ ਦੇਵੇਗਾ। ਉਸ ਨੂੰ ਜੇਲ੍ਹ ਭੇਜ ਦੇਵੋ ਛੋਟਾ ਜਿਹਾ ਕੇਸ ਬਣਾ ਕੇ। Thank you sir. ਥਾਣੇਦਾਰ ਐਸਪੀ ਨੇ ਬਿਮਾਰਾਂ ਵਾਂਗ ਬੋਲਦਿਆਂ ਆਵਾਜ਼ ਮਾਰੀ, ਜੀ ਜਨਾਬ। ਕਪਤਾਨ ਨੂੰ ਸੁਬਾਹ ਜਲਦੀ ਜੇਲ੍ਹ ਭੇਜ ਦਿਓ, ਹੁਣ ਉਸ ਨੂੰ ਕੁਝ ਨਹੀਂ ਕਹਿਣਾ, ਡੀਆਈਜੀ ਸਾਹਿਬ ਵੱਲੋਂ ਹੁਕਮ ਆਇਆ। ਐਸਪੀ ਨੇ ਨਿੰਮੋ ਝੋਣਾ ਹੋ ਕੇ ਕਿਹਾ, ਠੀਕ ਹੈ ਸਰ। ਸਰ, ਇੱਕ ਹੋਰ ਲੇਡੀ ਮੁਲਜ਼ਮ ਹੈ। ਕਿੱਥੇ ਹੈ? ਇੱਥੇ ਹੀ ਹੈ ਜੀ, ਕਮਰੇ ਵਿੱਚ ਬੰਦ ਹੈ। ਕੌਣ ਲਿਆਇਆ ਉਹਨੂੰ? ਸਰ, ਇੰਸਪੈਕਟਰ ਨੈਬ ਸਿੰਘ ਚੰਡਾਲ ਲੈ ਕੇ ਆਇਆ, ਨੰਗ ਨੇ ਵਿਸਤਾਰ ਨਾਲ ਦੱਸਦਿਆਂ ਕਿਹਾ। ਉਹ ਬਈ ਲੈ ਆਇਓ, ਜੇ ਚੰਗੀ ਹੋਈ ਤਾਂ ਰਾਤ ਇੱਥੇ ਹੀ ਰਹਿ ਪਵਾਂਗੇ, ਐਸਪੀ ਨੇ ਖਚਰੀ ਹਾਸੀ ਹੱਸਦਿਆਂ ਕਿਹਾ। ਨੰਗ ਨੇ ਅਤੇ ਨੈਬੇ ਨੇ ਕੁੜੀ ਐਸਪੀ ਦੇ ਪੇਸ਼ ਕੀਤੀ, ਲਓ ਸਰ ਗਿਫਟ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਭਾਗ 13ਵਾਂ ਤੇ ਭਾਗ 14ਵਾਂ ਤੇ ਅਖੀਰਲਾ ਭਾਗ ਤੁਹਾਡੇ ਨਾਲ ਕੱਲ ਪੇਸ਼ ਹੋਵਾਂਗੇ ਲੈ ਕੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।